ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਅੱਜ ਜਿਹੜਾ ਬਿਆਨ ਆਇਆ ਹੈ, ਉਹਦੇ ਵਿੱਚ ਰਾਜੋਆਣੇ ਨੂੰ ਉਹਨੇ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਕਿ ਰਾਜੋਆਣੇ ਨੂੰ ਗੁਨਾਹ ਕਰਕੇ ਵੀ ਅਹਿਸਾਸ ਨਹੀਂ ਹੈਗਾ ਕਿ ਮੈਂ ਗਲਤੀ ਕੀਤੀ ਹੈ, ਕਿਉਂਕਿ ਉਹਦੀ ਫਾਂਸੀ ਨੂੰ ਮਾਫ ਕਰਾਉਣ ਵਾਸਤੇ ਪਹਿਲਾਂ ਬਾਦਲਾਂ ਨੇ ਇੱਕ ਡਰਾਮਾ ਕੀਤਾ ਸੀ ਕਿ ਅਸੀਂ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ, ਤੇ ਹੁਣ ਜਦੋਂ ਰਿਹਾ ਹੋਣ ਦੀ ਗੱਲ ਪੰਜਾਬ ਦੇ ਵਿੱਚ ਚੱਲਦੀ ਹੈ, ਰਾਜੋਆਣੇ ਦੀ ਸਿਸਟਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਕੀ ਗੇਮ ਖੇਡਦਾ ਹੈ, ਕਿਹੜੀ ਸਟੇਟਮੈਂਟ ਜੇਲ੍ਹ ਦੇ ਵਿੱਚੋਂ ਰਾਜੋਆਣਾ ਤੋਂ ਦਬਾਉਣੀ ਹੈ ਜਾਂ ਕੀ ਗਿਟਮਿਟ ਚੱਲਦੀ ਹੈ, ਇਹ ਤਕਰੀਬਨ ਸਿੱਖ ਕੌਮ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਜਦੋਂ ਅੱਜ ਅਮਿਤ ਸ਼ਾਹ ਦਾ ਬਿਆਨ ਸੁਣਿਆ ਤਾਂ ਉਹਨਾਂ ਨੇ ਕੇਵਲ ਰਾਜੋਆਣੇ ਦਾ ਜ਼ਿਕਰ ਕਿਉਂ ਕੀਤਾ ਹੈ? ਬੰਦੀ ਸਿੰਘ ਤਾਂ ਹੋਰ ਵੀ ਬਹੁਤ ਨੇ। ਜਦੋਂ ਸਾਡੇ ਪੰਜਾਬ ਦੇ ਵਿੱਚ ਸਿੱਖ ਕੌਮ ਵੱਲੋਂ ਧਰਨੇ ਲਾਏ ਜਾਂਦੇ ਨੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ, ਉਹ ਤਾਂ ਸਾਰੇ ਬੰਦੀ ਸਿੰਘਾਂ ਦੀ ਗੱਲ ਕਰਦੇ ਆ। ਇਹ ਤਕਰੀਬਨ ਮੇਰੇ ਕਹਿਣ ਦੀ ਗੱਲ ਨਹੀਂ, ਸਭ ਨੂੰ ਪਤਾ ਹੈ। ਪਰ ਜਦੋਂ ਅਮਿਤ ਸ਼ਾਹ ਦਾ ਅੱਜ ਬਿਆਨ ਸੁਣਿਆ, ਉਹਨੇ ਇਕੱਲੇ ਰਾਜੋਆਣੇ ਦੀ ਗੱਲ ਕੀਤੀ। ਉਹਦੇ ਵਿੱਚ ਗੇਮ ਕੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਹੁੰਦਾ ਹੈ, ਅਲਾਇੰਸ ਹੁੰਦਾ ਜਾਂ ਨਹੀਂ ਹੁੰਦਾ, ਇਹ ਤਾਂ ਹਲੇ ਸਮਾਂ ਦੱਸੂ। ਪਰ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਕਿ ਜਿਨ੍ਹਾਂ ਨੂੰ ਸਿੱਖ ਕੌਮ ਨੇ ਕੌਮ ਦੇ ਜਰਨੈਲ ਮੰਨਿਆ ਕਿ ਕੌਮ ਲਈ ਕੁਝ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਵਿੱਚੋਂ ਰਾਜੋਆਣੇ ਦਾ ਨਾਮ ਵੀ ਆਉਂਦਾ ਹੈ, ਬਲਵੰਤ ਸਿੰਘ ਰਾਜੋਆਣਾ। ਮੈਂ ਜਿਹੜੀ ਗੱਲ ਪਹਿਲਾਂ ਵੀ ਬਹੁਤ ਵਾਰ ਕਹੀ ਹੈ ਕਿ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਚੱਲੇ ਹੋਏ ਕਾਰਤੂਸ ਨੇ ਜਾਂ ਬਾਦਲ ਪਰਿਵਾਰ ਹੈ, ਇਹ ਤਕਰੀਬਨ ਤਕਰੀਬਨ ਜੇ ਕੋਈ ਕੌਮ ਲਈ ਕੁਝ ਕਰਦਾ ਉਹਨੂੰ ਆਪਣੀਆਂ ਜੁੱਤੀਆਂ ਦੇ ਵਿੱਚ ਬਹਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਤਾਂ ਰਾਜੋਆਣੇ ਨੂੰ ਸੋਚਣ ਦੀ ਲੋੜ ਪੈਣੀ ਹੈ ਕਿ ਜਿਹੜੇ ਬੰਦੀ ਸਿੰਘ ਹੋਰ ਨੇ ਉਹਨਾਂ ਦਾ ਜ਼ਿਕਰ ਅਮਿਤ ਸ਼ਾਹ ਨੇ ਕਿਉਂ ਨਹੀਂ ਕੀਤਾ, ਕੇਵਲ ਰਾਜੋਆਣੇ ਦਾ ਜ਼ਿਕਰ ਕਿਉਂ ਕੀਤਾ, ਇਹ ਸਾਨੂੰ ਵੀ ਸਮਝਣਾ ਪੈਣਾ। ਰਾਜੋਆਣੇ ਨੂੰ ਹੀਰੋ ਤੋਂ ਜ਼ੀਰੋ ਤਾਂ ਅਕਾਲੀ ਦਲ ਨੇ ਬਣਾ ਹੀ ਦਿੱਤਾ। ਪਹਿਲਾਂ ਉਹਦੀ ਸਿਸਟਰ ਦੇ ਕੋਲੋਂ ਕਹਿ ਲਈਏ ਇਲੈਕਸ਼ਨ ਲੜਾਈ ਗਈ, ਉਹਨੂੰ ਚੋਣਾਂ ਦੇ ਵਿੱਚ ਖੜਾ ਕਰ ਦਿੱਤਾ, ਹਾਰ ਗਈ ਸੀ। ਤੇ ਜਿਹੜੀ ਅੱਜ ਦੀ ਸਟੇਟਮੈਂਟ ਦੀ ਗੱਲਬਾਤ ਹੈ, ਇਹ ਕਿਤੇ ਨਾ ਕਿਤੇ ਅੰਦਰ ਖਾਤੇ ਕੋਈ ਖਿਚੜੀ ਪੱਕ ਰਹੀ ਹੈ ਤੇ ਇਹ ਪਕਾ ਕੌਣ ਰਿਹਾ ਹੈ? ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਪਰਿਵਾਰ? ਰਾਜੋਆਣੇ ਦੇ ਨਾਲ ਮਿਲ ਕੇ ਹੋ ਰਿਹਾ ਸਭ ਕੁਝ।
ਜਦੋਂ ਅਮਿਤ ਸ਼ਾਹ ਨੇ ਇਹ ਬਿਆਨ ਦਿੱਤਾ, ਉੱਥੋਂ ਸਾਫ਼ ਸਾਨੂੰ ਸੁਣਾਈ ਦਿੰਦਾ ਔਰ ਉਹ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੀ ਸੈਂਟਰ ਸਰਕਾਰ ਹੈਗੀ ਆ, ਉਹ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰੂਗੀ। ਔਰ ਜਿਹੜੇ ਪੰਜਾਬ ਦੇ ਚੱਲੇ ਹੋਏ ਕਾਰਤੂਸ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਜਾਂ ਬਾਦਲ ਪਰਿਵਾਰ ਹੈ, ਇਹਨਾਂ ਨੇ ਬਸ ਗਿੱਟਮਿੱਟ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਦੁਬਾਰਾ ਲੀਹ ਤੇ ਲਿਆਂਦਾ ਜਾਵੇ, ਇਹਨਾਂ ਦੀਆਂ ਇਹ ਨੌਟੰਕੀਆਂ ਨੇ। ਜਦੋਂ ਰਾਜੋਆਣਾ ਦੀ ਫਾਂਸੀ ਮਾਫ ਕਰਵਾਈ ਗਈ ਹੈ, ਉਸ ਵਕਤ ਇੱਕ ਰੈਲੀ ਪੰਜਾਬ ਦੇ ਵਿੱਚ ਕੇਸਰੀ ਦਸਤਾਰਾਂ ਸਜਾ ਕੇ ਕੱਢੀ ਗਈ ਸੀ ਤੇ ਪ੍ਰਕਾਸ਼ ਸਿੰਘ ਬਾਦਲ ਨੇ ਇਹ ਲੋਕਾਂ ਨੂੰ ਮੀਡੀਆ ਰਾਹੀਂ, ਅਖਬਾਰਾਂ ਰਾਹੀਂ ਕਹਿ ਦਿੱਤਾ ਸੀ ਕਿ ਅਸੀਂ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ, ਪਰ ਬਾਅਦ ਵਿੱਚ ਭਾਂਡਾ ਫੁੱਟ ਗਿਆ ਸੀ ਕਿ ਰਾਸ਼ਟਰਪਤੀ ਨੂੰ ਕੋਈ ਚਿੱਠੀ ਪ੍ਰਕਾਸ਼ ਸਿੰਘ ਬਾਦਲ ਨੇ ਨਹੀਂ ਲਿਖੀ ਸੀ, ਕੇਵਲ ਲੋਕਾਂ ਨੂੰ ਬੇਵਕੂਫ ਬਣਾਇਆ ਸੀ। ਉਹ ਚਿੱਠੀ ਉਸ ਵਕਤ ਵੀ ਨਹੀਂ ਲਿਖੀ ਸੀ। ਤੇ ਹੁਣ ਵੀ ਜਿਹੜੀ ਗੱਲਬਾਤ ਬਾਦਲ ਪਰਿਵਾਰ ਵੱਲੋਂ ਰਾਜੋਆਣੇ ਦੇ ਨਾਲ ਚੱਲ ਰਹੀ ਹੈ, ਤੇ ਅੱਜ ਅਮਿਤ ਸ਼ਾਹ ਦਾ ਬਿਆਨ ਸੁਣ ਕੇ ਇਹ ਸਾਫ਼ ਹੋ ਗਿਆ ਕਿ ਜਿਹੜੀ ਵੀ ਖਿਚੜੀ ਇਹ ਵੋਟਾਂ ਲਈ ਪਕਾ ਰਹੇ ਨੇ ਰਾਜੋਆਣੇ ਦੇ ਨਾਲ ਮਿਲ ਕੇ, ਉਹ ਬਾਦਲ ਪਰਿਵਾਰ ਹੈ। ਬੰਦੀ ਸਿੰਘਾਂ ਦੇ ਨਾਲ ਇਹਨਾਂ ਦਾ ਕੋਈ ਤਾਲੁਕਾਤ ਨਹੀਂ, ਕੋਈ ਸੰਬੰਧ ਨਹੀਂ। ਜੇ ਬੰਦੀ ਸਿੰਘਾਂ ਦੀ ਗੱਲ ਹੋਵੇ ਤਾਂ ਅਮਿਤ ਸ਼ਾਹ ਫਿਰ ਅੱਜ ਜਿਹੜੇ ਇੰਡੀਆ ਦੇ ਗ੍ਰਹਿ ਮੰਤਰੀ ਨੇ ਭਾਰਤ ਦੇ, ਉਹ ਸਾਰੇ ਸਿੰਘਾਂ ਦਾ ਜ਼ਿਕਰ ਕਰਦੇ, ਟੋਟਲ ਬੰਦੀ ਸਿੰਘਾਂ ਦਾ ਜ਼ਿਕਰ ਕਰਦੇ, ਔਰ ਰਾਜੋਆਣੇ ਦਾ ਜ਼ਿਕਰ ਕਿਉਂ ਕੀਤਾ ਹੈ? ਇਹਦਾ ਮਤਲਬ ਕਿਤੇ ਨਾ ਕਿਤੇ ਅੰਦਰ ਖਾਤੇ ਜਿਹੜੀ ਅਲਾਇੰਸ ਦੀ, ਗੱਠਜੋੜ ਦੀ ਗੱਲਬਾਤ ਚੱਲ ਰਹੀ ਹੈ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਊ। ਜਾਣੀ ਕਿ ਨਾ ਤੇ ਬੀਜੇਪੀ ਅਕਾਲੀਆਂ ਦੇ ਨਾਲ ਅਲਾਇੰਸ ਕਰੇ, ਗੱਠਜੋੜ ਕਰੇ, ਇਹ ਵੀ ਸਾਫ਼ ਹੈ। ਬਾਦਲ ਕੇਵਲ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਿੱਖ ਕੌਮ ਨੂੰ ਬੇਵਕੂਫ ਬਣਾ ਰਹੀ ਹੈ। ਸਰਕਾਰ ਤੇ ਬੰਦੀ ਸਿੰਘਾਂ ਨੂੰ ਛੱਡਣ ਦੇ ਮੂਡ ਵਿੱਚ ਬਿਲਕੁਲ ਨਹੀਂ। ਇਹ ਤੇ ਸਾਫ਼ ਹੋ ਗਿਆ ਅੱਜ ਦੇ ਬਿਆਨ ਤੋਂ। ਜੇ ਬੰਦੀ ਸਿੰਘਾਂ ਦੀ ਉਹ ਗੱਲ ਕਰਦੇ, ਅਮਿਤ ਸ਼ਾਹ ਬਿਆਨ ਦਿੰਦੇ, ਤਾਂ ਸਾਰਿਆਂ ਦੀ ਗੱਲ ਕਰਦੇ, ਟੋਟਲ ਬੰਦੀ ਸਿੰਘਾਂ ਦੀ ਗੱਲ ਕਰਦੇ, ਕੱਲੇ ਰਾਜੋਆਣੇ ਦੇ ਤੇ ਕਿਉਂ ਬਿਆਨ ਦਿੱਤਾ? ਇਹ ਸੋਚਣ ਵਾਲੀ ਹੈ। ਯਾਨੀ ਕਿ ਸਾਨੂੰ ਸਮਝਣਾ ਪੈਣਾ ਕਿ ਇਹ ਸਟੇਟਮੈਂਟ ਕਿਉਂ ਦਿੱਤੀ ਗਈ। ਮੈਂ ਸਾਫ਼ ਕਹਿ ਦਿੰਦਾ ਕਿ ਇਹ ਬਾਦਲਾਂ ਦਾ ਅੰਦਰ ਖਾਤੇ ਰਾਜੋਆਣੇ ਦੇ ਨਾਲ ਮਿਲ ਕੇ ਕੀ ਕੁਝ ਚੱਲ ਰਿਹਾ ਤੇ ਕਿਵੇਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਇਹ ਸਮਾਂ ਦੱਸੂਗਾ। ਹਾਂ, ਇਹ ਗੱਲ ਮੈਂ ਕਲੀਅਰ ਕਰ ਦਿੰਦਾ, ਜਿਹੜੇ ਬੰਦੀ ਸਿੰਘ ਸਾਡੇ ਕੌਮ ਦੇ ਵਿੱਚੋਂ ਜੇਲ੍ਹਾਂ ਦੇ ਅੰਦਰ ਬੰਦ ਨੇ, ਕੌਮ ਸਤਿਕਾਰ ਕਰਦੀ ਹੈ ਉਹਨਾਂ ਦਾ। ਬਹੁਤਿਆਂ ਦੇ ਵਿੱਚ ਮਤਭੇਦ ਵਿਚਾਰਾਂ ਕਰਕੇ ਹੋ ਸਕਦੇ ਨੇ, ਹੋਣਗੇ ਵੀ, ਪਰ ਜਿਹੜਾ ਸਰਕਾਰ ਦਾ ਰਵੱਈਆ ਹੈਗਾ, ਉਹ ਬਿਲਕੁਲ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰੂਗੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਕਿਉਂਕਿ ਜਿਹੜਾ ਅੱਜ ਦਾ ਬਿਆਨ ਦਿੱਤਾ ਹੈ, ਉਹ ਕਹਿੰਦੇ ਰਾਜੋਆਣੇ ਨੂੰ ਤੇ ਬਿਲਕੁਲ ਅਹਿਸਾਸ ਹੀ ਹੈ ਨਹੀਂ ਕਿ ਮੈਂ ਗਲਤੀ ਕੀਤੀ ਹੈ। ਉਹ ਕਹਿੰਦੇ ਰਾਜੋਆਣੇ ਨੇ ਕਤਲ ਕੀਤਾ ਹੈ, ਕਹਿੰਦੇ ਉਹ ਤੇ ਅਹਿਸਾਸ ਹੀ ਨਹੀਂ ਕਰਦੇ। ਯਾਨੀ ਕਿ ਸਿੱਧੇ ਤੌਰ ਤੇ ਉਹਨਾਂ ਨੇ ਅੱਤਵਾਦੀ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿ ਦਿੱਤਾ, ਉਹ ਛੱਡਣਗੇ ਨਹੀਂ। ਤੇ ਮੈਂ ਜਿਹੜੀ ਅੱਜ ਗੱਲਬਾਤ ਕੀਤੀ ਹੈ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਾਡੀ ਕੌਮ ਨੂੰ, ਇਹਨਾਂ ਬਾਦਲਾਂ ਦੇ ਜਾਲ ਵਿੱਚ ਪਹਿਲਾਂ ਫਸ ਗਏ, ਹੁਣ ਨਾ ਫਸਿਓ। ਇਹ ਅੰਦਰ ਖਾਤੇ ਗੱਲਬਾਤ ਕੀ ਕਰਦੇ ਨੇ, ਲੋਕਾਂ ਦੇ ਵਿੱਚ ਕੀ ਕਰਦੇ ਨੇ, ਇਹ ਬਹੁਤ ਵੱਡਾ ਝੂਠ। ਮੈਂ ਕਹਿੰਦਾ ਪਹਿਲਾਂ ਵੀ ਇਹਨਾਂ ਨੇ ਸਿੱਖ ਕੌਮ ਦਾ ਬੇੜਾ ਬਹਾਇਆ ਤੇ ਹੁਣ ਵੀ ਲੋਕਾਂ ਨੂੰ ਬੇਵਕੂਫ ਬਣਾਉਣ ਦੀਆਂ ਤਿਆਰੀਆਂ, ਜਿਹੜੇ ਤਾਣੇ ਬਾਣੇ ਨੇ, ਬੁਣ ਰਹੇ ਨੇ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਜਦੋਂ ਕਿ ਇਹੋ ਜਿਹੀਆਂ ਸਟੇਟਮੈਂਟਾਂ ਸੈਂਟਰ ਗਵਰਨਮੈਂਟ ਵੱਲੋਂ ਆਉਂਦੀਆਂ ਹੁੰਦੀਆਂ ਨੇ, ਥੋੜ੍ਹਾ ਜਿਹਾ ਧਿਆਨ ਦਿਆ ਕਰੋ, ਗੌਰ ਕਰਿਆ ਕਰੋ ਕਿ ਕੀ ਹੋ ਰਿਹਾ, ਸਾਡੇ ਪੰਜਾਬ ਦੇ ਲੋਕਾਂ ਨੂੰ ਜਾਂ ਸਿੱਖ ਕੌਮ ਨੂੰ ਕਿਵੇਂ ਬੇਵਕੂਫ ਬਣਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।